ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Parents and grandparents programme ਤਹਿਤ ਭੇਜੇ ਜਾਣਗੇ ਸੱਦੇ, ਇਸ ਸ਼੍ਰੇਣੀ 'ਚ ਨਵੀਆਂ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਕਾਰਨੀ ਨੇ ਸਟੀਲ ਉਦਯੋਗ ਦੀ ਮਦਦ ਲਈ ਐਲਾਨੇ ਉਪਾਅ, ਗੈਰ ਅਮਰੀਕੀ ਸਟੀਲ ਆਯਾਤ ਘਟਾਉਣ ਦਾ ਕੀਤਾ ਵਾਅਦਾ। ਸਰਕਾਰੀ ਹੁਕਮ ਨੇ ਕਸੂਤੇ ਫਸਾਏ ਪੰਜਾਬੀ ਟਰੱਕ ਡਰਾਈਵਰ, ਉਨਟਾਰੀਓ ਸਰਕਾਰ ਨੇ ਮੁੜ ਟੈਸਟ ਦੇਣ ਦੀ ਦਿੱਤੀ ਹਦਾਇਤ। ਹਾਦਸੇ ਦੇ ਦੋਸ਼ੀ ਦੋ ਪੰਜਾਬੀ ਸਟੂਡੈਂਟਸ ਨੂੰ ਤਿੰਨ ਸਾਲ ਦੀ ਕੈਦ, ਸਜ਼ਾ ਖਤਮ ਹੋਣ ਤੋਂ ਬਾਅਦ ਇੰਡੀਆ ਕੀਤੇ ਜਾਣਗੇ ਡਿਪੋਰਟ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ ਦੇ ਤਹਿਤ ਜੁਲਾਈ ਮਹੀਨੇ 'ਚ ਇਨਵੀਟੇਸ਼ਨ ਭੇਜੇ ਜਾਣਗੇ, ਜਿਸ ਤੋਂ ਬਾਅਦ ਇਨਵੀਟੇਸ਼ਨ ਮਿਲਣ ਵਾਲੇ ਬਿਨੈਕਾਰ ਆਪਣੇ ਦਸਤਾਵੇਜ਼ ਜਮ੍ਹਾਂ ਕਰ ਸਕਣਗੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਇਸ ਸਾਲ ਫਿਰ ਤੋਂ ਇਸ ਸ਼੍ਰੇਣੀ 'ਚ ਨਵੀਆਂ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਸਿਰਫ ਉਹਨਾਂ ਵਿਅਕਤੀਆਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਦੌਰਾਨ ਅਰਜ਼ੀ ਦਿੱਤੀ ਸੀ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਇੱਕੀ ਤੋਂ ਇਸ ਪ੍ਰੋਗਰਾਮ 'ਚ ਨਵੀਆਂ ਅਰਜ਼ੀਆਂ ਲੈਣ ਦੀ ਪ੍ਰਕਿਰਿਆ ਬੰਦ ਹੈ, ਭਾਵੇਂ ਕਿ ਅਕਤੂਬਰ ਦੋ ਹਜ਼ਾਰ ਚੌਵੀ ਦੌਰਾਨ ਸਾਂਝੇ ਕੀਤੇ ਗਏ ਟੀਚਿਆਂ 'ਚ ਦੋ ਹਜ਼ਾਰ ਪੱਚੀ ਦੌਰਾਨ ਚੌਵੀ ਹਜ਼ਾਰ ਪੰਜ ਸੌ ਦੇ ਕਰੀਬ ਅਰਜ਼ੀਆਂ ਲੈਣ ਦੀ ਗੱਲ ਆਖੀ ਗਈ ਸੀ, ਪਰ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਇਸ ਸਾਲ ਵੀ ਦਸ ਹਜ਼ਾਰ ਅਰਜ਼ੀਆਂ ਲੈਣ ਦਾ ਟੀਚਾ ਮਿੱਥਿਆ ਗਿਆ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਵੱਲੋਂ ਲੰਘੇ ਸਾਲ ਇਮੀਗ੍ਰੇਸ਼ਨ ਟੀਚਿਆਂ 'ਚ ਵੱਡੀ ਕਟੌਤੀ ਕੀਤੀ ਗਈ ਹੈ। ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੌਰਾਨ ਕੁੱਲ ਤਿੰਨ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਛੱਬੀ ਦੌਰਾਨ ਤਿੰਨ ਲੱਖ ਅੱਸੀ ਹਜ਼ਾਰ ਤੇ ਦੋ ਹਜ਼ਾਰ ਸਤਾਈ ਦੌਰਾਨ ਤਿੰਨ ਲੱਖ ਪੈਂਹਠ ਹਜ਼ਾਰ ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਮਿੱਥਿਆ ਗਿਆ ਹੈ। ਇਮੀਗ੍ਰੇਸ਼ਨ ਟੀਚਿਆਂ ਮੁਤਾਬਕ ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ ਤਹਿਤ ਦੋ ਹਜ਼ਾਰ ਛੱਬੀ ਦੌਰਾਨ ਇੱਕੀ ਹਜ਼ਾਰ ਪੰਜ ਸੌ, ਦੋ ਹਜ਼ਾਰ ਸਤਾਈ ਦੌਰਾਨ ਵੀਹ ਹਜ਼ਾਰ ਮਾਪਿਆਂ ਨੂੰ ਪੀਆਰ ਦੇਣ ਦਾ ਟੀਚਾ ਹੈ। ਅਠਾਰਾਂ ਸਾਲ ਤੋਂ ਵੱਡੀ ਉਮਰ ਦੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਅਤੇ ਨਾਗਰਿਕ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਸਪਾਂਸਰ ਕਰ ਸਕਦੇ ਨੇ। ਇਸ ਪ੍ਰੋਗਰਾਮ ਸਦਕਾ ਮਾਪੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਬਣ ਸਕਦੇ ਨੇ। ਸਪਾਂਸਰ ਕਰਨ ਵਾਲੇ ਨੂੰ ਪਿਛਲੇ ਤਿੰਨ ਸਾਲਾਂ ਲਈ ਕੁਝ ਆਮਦਨ ਦਿਖਾਉਣੀ ਪੈਂਦੀ ਹੈ। ਇਹ ਆਮਦਨ ਸਪਾਂਸਰ ਕੀਤੇ ਜਾਣ ਵਾਲੇ ਵਿਅਕਤੀਆਂ ਤੇ ਨਿਰਭਰ ਕਰਦੀ ਹੈ। ਸਪਾਂਸਰ ਕਰਨ ਵਾਲਾ ਵਿਅਕਤੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀਹ ਸਾਲਾਂ ਤੱਕ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਹੁੰਦਾ ਹੈ। ਇਸ ਦੌਰਾਨ ਉਕਤ ਪਰਿਵਾਰਕ ਮੈਂਬਰ ਜੇਕਰ ਕੋਈ ਸਰਕਾਰੀ ਸਹਾਇਤਾ ਲੈਂਦਾ ਹੈ ਤਾਂ ਸਪਾਂਸਰ ਕਰਨ ਵਾਲੇ ਵਿਅਕਤੀ ਨੂੰ ਉਹ ਰਕਮ ਅਦਾ ਕਰਨੀ ਪੈਂਦੀ ਹੈ। ਇਨਵੀਟੇਸ਼ਨ ਨਾ ਆਉਣ ਤੇ ਵਿਅਕਤੀਆਂ ਕੋਲ ਵਿਜ਼ਟਰ ਵੀਜ਼ਾ ਜਾਂ ਸੁਪਰ ਵੀਜ਼ੇ ਦਾ ਵਿਕਲਪ ਬਚਦਾ ਹੈ। ਵਿਜ਼ਟਰ ਦੇ ਵਿੱਚ ਵਿਅਕਤੀ ਛੇ ਮਹੀਨੇ ਰਹਿ ਸਕਦਾ ਹੈ। ਸੁਪਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਲਗਾਤਾਰ ਪੰਜ ਸਾਲ ਕੈਨੇਡਾ 'ਚ ਰਹਿ ਸਕਦਾ ਹੈ, ਪਰ ਸਿਰਫ ਪੀਆਰ ਜਾਂ ਸਿਟੀਜ਼ਨ ਹੀ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਬੁਲਾ ਸਕਦੇ ਨੇ। ਸੁਪਰ ਵੀਜ਼ੇ ਤੇ ਆਇਆ ਕੋਈ ਵਿਅਕਤੀ ਪਹਿਲਾਂ ਲਗਾਤਾਰ ਦੋ ਸਾਲ ਤੱਕ ਕੈਨੇਡਾ ਰਹਿ ਸਕਦਾ ਸੀ, ਪਰ ਇਮੀਗ੍ਰੇਸ਼ਨ ਮੰਤਰਾਲੇ ਨੇ ਇਸ ਸਾਲ ਜੂਨ ਮਹੀਨੇ ਦੌਰਾਨ ਕੈਨੇਡਾ ਰਹਿਣ ਦੀ ਮਿਆਦ ਨੂੰ ਦੋ ਤੋਂ ਵਧਾ ਕੇ ਪੰਜ ਸਾਲ ਕਰ ਦਿੱਤਾ ਹੈ।
ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਉਹ ਕੈਨੇਡੀਅਨ ਮਾਰਕੀਟ 'ਚ ਸਸਤੇ ਵਿਦੇਸ਼ੀ ਸਟੀਲ ਆਉਣ ਤੇ ਹੋਰ ਸਖਤੀ ਨਾਲ ਰੋਕ ਲਗਾਉਣਗੇ। ਇਹ ਐਲਾਨ ਉਹਨਾਂ ਨੇ ਹੈਮਿਲਟਨ 'ਚ ਕੀਤਾ। ਇਹ ਲੋੜ ਇਸ ਲਈ ਪਈ ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਾਏ ਗਏ ਭਾਰੀ ਟੈਰਿਫਸ ਦੀ ਵਜ੍ਹਾ ਨਾਲ ਕੈਨੇਡਾ ਦੇ ਸਟੀਲ ਉਦਯੋਗ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਇਹ ਸਪਸ਼ਟ ਨਹੀਂ ਹੈ ਕਿ ਕੀ ਪ੍ਰਸਤਾਵਿਤ ਉਪਾਅ ਉਦਯੋਗ ਨੂੰ ਉਤਸ਼ਾਹਿਤ ਕਰਨ ਲਈ ਕਾਫੀ ਹੋਣਗੇ, ਜੋ ਅਮਰੀਕਾ ਦੁਆਰਾ ਪੰਜਾਹ ਫੀਸਦ ਟੈਰਿਫ ਲਗਾਉਣ ਤੋਂ ਬਾਅਦ ਛਾਂਟੀਆਂ ਅਤੇ ਘੱਟ ਉਤਪਾਦਨ ਪੱਧਰ ਦਾ ਸਾਹਮਣਾ ਕਰ ਰਿਹਾ ਹੈ। ਕਾਰਨੀ ਨੇ ਕਿਹਾ ਕਿ ਜੁਲਾਈ ਦੇ ਅੰਤ ਤੱਕ ਸਰਕਾਰ ਇੱਕ ਨਵਾਂ ਟੈਰਿਫ ਰੇਟ ਕੋਟਾ ਸਿਸਟਮ ਲਿਆਏਗੀ। ਇਸ ਸਿਸਟਮ ਦੇ ਜ਼ਰੀਏ ਕੈਨੇਡੀਅਨ ਸਟੀਲ ਕੰਪਨੀਆਂ ਨੂੰ ਦੇਸ਼ ਦੇ ਅੰਦਰ ਆਪਣੀ ਵਿਕਰੀ ਵਧਾਉਣ ਦਾ ਮੌਕਾ ਮਿਲੇਗਾ, ਸਪਲਾਈ ਚੇਨ ਮਜ਼ਬੂਤ ਹੋਣਗੀਆਂ ਅਤੇ ਨਵੇਂ ਨਿਵੇਸ਼ ਆਉਣਗੇ। ਪਿਛਲੇ ਮਹੀਨੇ ਸਰਕਾਰ ਨੇ ਕੋਟਾ ਸਿਸਟਮ 'ਚ ਕੁਝ ਬਦਲਾਅ ਕੀਤੇ ਸਨ, ਜਿਸ ਵਿੱਚ ਕੁਝ ਸਮਾਨ ਘੱਟ ਟੈਰਿਫ ਤੇ ਆਉਣ ਦੀ ਇਜਾਜ਼ਤ ਦਿੱਤੀ ਗਈ ਸੀ, ਪਰ ਉਦਯੋਗ ਨੇ ਕਿਹਾ ਕਿ ਇਹ ਬਦਲਾਅ ਕਾਫੀ ਨਹੀਂ ਹਨ। ਜੋ ਦੇਸ਼ ਕੈਨੇਡਾ ਨਾਲ ਮੁਕਤ ਵਪਾਰ ਸਮਝੌਤੇ 'ਚ ਨਹੀਂ ਹਨ, ਉਹਨਾਂ ਨੇ ਦੋ ਹਜ਼ਾਰ ਚੌਵੀ 'ਚ ਜਿੰਨਾ ਸਟੀਲ ਕੈਨੇਡਾ ਨੂੰ ਭੇਜਿਆ ਸੀ, ਉਸ ਦਾ ਸਿਰਫ ਪੰਜਾਹ ਫੀਸਦ ਹੀ ਘੱਟ ਟੈਰਿਫ ਤੇ ਆ ਸਕੇਗਾ। ਜੇ ਉਹਨਾਂ ਨੇ ਇਸ ਤੋਂ ਵੱਧ ਸਟੀਲ ਭੇਜਿਆ ਤਾਂ ਉਸ ਵਾਧੂ ਸਟੀਲ ਉੱਤੇ ਪੰਜਾਹ ਫੀਸਦ ਟੈਕਸ ਲੱਗੇਗਾ। ਜਿਹੜਾ ਵੀ ਸਟੀਲ ਚੀਨ 'ਚ ਪਿਘਲਾਇਆ ਗਿਆ ਹੋਵੇ ਤੇ ਕਿਸੇ ਹੋਰ ਦੇਸ਼ ਰਾਹੀਂ ਆਵੇ, ਉਸ ਉੱਤੇ ਪੱਚੀ ਫੀਸਦ ਦਾ ਵਾਧੂ ਟੈਕਸ ਲਾਇਆ ਜਾਵੇਗਾ। ਪਰ ਜੋ ਵਪਾਰ ਸਮਝੌਤਾ ਕੈਨੇਡਾ, ਅਮਰੀਕਾ ਅਤੇ ਮੈਕਸੀਕੋ ਵਿਚਕਾਰ ਹੈ, ਉਹ ਬਦਲਿਆ ਨਹੀਂ ਜਾਵੇਗਾ। ਕਾਰਨੀ ਨੇ ਕਿਹਾ ਕਿ ਦੁਨੀਆ ਭਰ 'ਚ ਸਟੀਲ ਉਦਯੋਗ ਬਦਲਾਅ ਦੇ ਦੌਰ 'ਚ ਹੈ। ਕਈ ਦੇਸ਼ ਅਜਿਹੀਆਂ ਨੀਤੀਆਂ ਵਰਤ ਰਹੇ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਨਿਆਇਕ ਤਰੀਕੇ ਨਾਲ ਨਹੀਂ, ਬਲਕਿ ਗੈਰ ਵਾਜਬ ਤਰੀਕੇ ਰਾਹੀਂ ਲਾਭ ਮਿਲ ਰਿਹਾ ਹੈ। ਇਹੀ ਕਾਰਨ ਹੈ ਕਿ ਹੋਰ ਦੇਸ਼ਾਂ ਤੋਂ ਆਉਣ ਵਾਲਾ ਸਸਤਾ ਸਟੀਲ ਕੈਨੇਡਾ ਦੀ ਉਦਯੋਗ ਹਾਲਤ ਨੂੰ ਖਰਾਬ ਕਰ ਰਿਹਾ ਹੈ। ਮਾਰਚ 'ਚ ਟਰੰਪ ਨੇ ਕੈਨੇਡਾ ਦੇ ਸਟੀਲ ਤੇ ਐਲੂਮੀਨੀਅਮ ਉੱਤੇ ਪੱਚੀ ਫੀਸਦ ਦਾ ਟੈਰਿਫ ਲਾਇਆ ਸੀ। ਜੂਨ 'ਚ ਇਹ ਟੈਰਿਫ ਪੰਜਾਹ ਫੀਸਦ ਕਰ ਦਿੱਤਾ ਗਿਆ। ਕਾਰਨੀ ਨੇ ਵੀ ਇਹ ਐਲਾਨ ਕੀਤਾ ਕਿ ਸਟੀਲ ਉਦਯੋਗ 'ਚ ਹੋਰ ਨਿਵੇਸ਼ ਕੀਤੇ ਜਾਣਗੇ। ਸੱਤਰ ਮਿਲੀਅਨ ਡਾਲਰ ਦੀ ਰਕਮ ਦਸ ਹਜ਼ਾਰ ਵਰਕਰਾਂ ਦੀ ਟ੍ਰੇਨਿੰਗ ਅਤੇ ਆਮਦਨ ਸਹਾਇਤਾ ਲਈ ਵਰਤੀ ਜਾਵੇਗੀ। ਇੱਕ billion dollar strategic innovation fund ਰਾਹੀਂ ਸਟੀਲ ਕੰਪਨੀਆਂ ਨੂੰ ਨਵੇਂ ਪ੍ਰੋਜੈਕਟਾਂ ਲਈ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਕੈਨੇਡਾ ਦੀ ਨਵੀਂ ਸਰਕਾਰ ਦੇਸ਼ ਦੇ ਅੰਦਰ ਬਣ ਰਹੇ ਘਰਾਂ, ਪੁਲਾਂ, ਬੰਦਰਗਾਹਾਂ ਅਤੇ ਸੁਰੱਖਿਆ ਪ੍ਰੋਜੈਕਟਾਂ ਲਈ ਸਿਰਫ ਕੈਨੇਡੀਅਨ ਸਟੀਲ ਹੀ ਵਰਤੇਗੀ। ਸਰਕਾਰ ਹੁਣ ਇਹ ਵੀ ਤੈਅ ਕਰੇਗੀ ਕਿ ਜਿਹੜੀਆਂ ਕੰਪਨੀਆਂ ਸਰਕਾਰੀ ਕੰਮ ਕਰ ਰਹੀਆਂ ਨੇ, ਉਹ ਆਪਣਾ ਸਟੀਲ ਕੈਨੇਡਾ ਤੋਂ ਹੀ ਲੈਣ। ਇਹ ਐਲਾਨ ਉਸ ਦਿਨ ਦੇ ਤੁਰੰਤ ਬਾਅਦ ਆਇਆ ਜਦੋਂ ਕਾਰਨੀ ਨੇ ਕਿਹਾ ਸੀ ਕਿ ਅਮਰੀਕਾ ਨਾਲ ਨਵੇਂ ਵਪਾਰ ਸਮਝੌਤੇ ਲਈ ਕੈਨੇਡੀਅਨ ਲੋਕਾਂ ਨੂੰ ਕੁਝ ਟੈਰਿਫ ਸਹਿਣੇ ਪੈ ਸਕਦੇ ਨੇ। ਉਹਨਾਂ ਕਿਹਾ ਕਿ ਇਸ ਵੇਲੇ ਕੋਈ ਵੱਡਾ ਸਬੂਤ ਨਹੀਂ ਹੈ ਕਿ ਅਮਰੀਕਾ ਟੈਰਿਫ ਤੋਂ ਬਿਨਾਂ ਕੋਈ ਸਮਝੌਤਾ ਕਰਨ ਨੂੰ ਤਿਆਰ ਹੈ। ਹਕੀਕਤ 'ਚ ਅਮਰੀਕਾ ਦਾ ਯੂਕੇ ਨਾਲ ਹੋਇਆ ਵਪਾਰਕ ਸਮਝੌਤਾ, ਜਿੱਥੇ ਕਿ ਅਮਰੀਕਾ ਦਾ ਵਪਾਰ ਘਾਟਾ ਨਹੀਂ ਸਗੋਂ ਵਪਾਰ ਸਰਪਲਸ ਹੈ, ਉਸ ਵਿੱਚ ਵੀ ਦਸ ਫੀਸਦ ਬੇਸਲਾਈਨ ਟੈਰਿਫ ਸ਼ਾਮਲ ਹੈ।
ਕੈਨੇਡਾ 'ਚ ਟਰੱਕ ਡਰਾਈਵਰਾਂ ਲਈ ਜਾਰੀ ਇੱਕ ਸਰਕਾਰੀ ਹੁਕਮ ਨੇ ਪੰਜਾਬੀਆਂ ਨੂੰ ਕਸੂਤੇ ਫਸਾ ਦਿੱਤਾ ਹੈ। ਓਨਟਾਰੀਓ ਦੇ ਟਰਾਂਸਪੋਰਟ ਮੰਤਰਾਲੇ ਵੱਲੋਂ ਟਰੱਕ ਡਰਾਈਵਰਾਂ ਨੂੰ ਮੁੜ ਰੋਡ ਟੈਸਟ ਦੇਣ ਦੀ ਹਦਾਇਤ ਦਿੱਤੀ ਗਈ ਹੈ, ਜਿਸ ਦਾ ਮੁੱਖ ਕਾਰਨ ਫਰਜ਼ੀ ਤਰੀਕੇ ਨਾਲ ਡਰਾਈਵਿੰਗ ਲਾਇਸੈਂਸ ਹਾਸਲ ਕਰਨ ਵਾਲਿਆਂ ਦਾ ਪਰਦਾਫਾਸ਼ ਕਰਨਾ ਹੈ। ਟਰਾਂਸਪੋਰਟ ਮੰਤਰਾਲੇ ਦੀਆਂ ਹਦਾਇਤਾਂ ਮੁਤਾਬਕ ਟਰੱਕ ਡਰਾਈਵਰਾਂ ਨੂੰ ਪੱਤਰ ਮਿਲਣ ਦੇ ਸੱਠ ਦਿਨ ਦੇ ਅੰਦਰ ਆਪਣੀ ਬੁਨਿਆਦੀ ਜਾਣਕਾਰੀ ਬਾਰੇ ਟੈਸਟ ਦੇਣਾ ਹੋਵੇਗਾ, ਜਦਕਿ ਇੱਕ ਸੌ ਵੀਹ ਦਿਨ ਦੇ ਅੰਦਰ ਡਰਾਈਵ ਟੈਸਟ ਸੈਂਟਰ 'ਚ ਟਰੱਕ ਚਲਾ ਕੇ ਦਿਖਾਉਣਾ ਹੋਵੇਗਾ। ਟਰੱਕ ਨਿਊਜ਼ ਡਾਟ ਕਾਮ ਦੀ ਰਿਪੋਰਟ ਮੁਤਾਬਕ ਕੁਝ ਡਰਾਈਵਰਾਂ ਨੂੰ ਸਰਕਾਰ ਦੀਆਂ ਚਿੱਠੀਆਂ ਮਿਲ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਡਰਾਈਵਿੰਗ ਲਾਇਸੈਂਸ ਤਕਰੀਬਨ ਇੱਕ ਸਾਲ ਪਹਿਲਾਂ ਬਣਿਆ ਤੇ ਉਹ ਹੁਣ ਤੱਕ ਅਮਰੀਕਾ ਦੇ ਲੰਬੇ ਗੇੜੇ ਲਾ ਚੁੱਕਾ ਹੈ। ਨਵੇਂ ਸਿਰੇ ਤੋਂ ਟੈਸਟ ਦੇ ਡਰੋਂ ਤਜਰਬੇਕਾਰ ਡਰਾਈਵਰ ਵੀ ਆਪਣਾ ਹੁਨਰ ਨਿਖਾਰਨ ਵਾਸਤੇ ਟਰੱਕ ਡਰਾਈਵਿੰਗ ਸਕੂਲਾਂ ਨਾਲ ਸੰਪਰਕ ਕਰ ਰਹੇ ਨੇ। ਡਰਾਈਵਰਾਂ ਨੂੰ ਭੇਜੇ ਗਏ ਪੱਤਰ ਮੁਤਾਬਕ ਟਰਾਂਸਪੋਰਟ ਮੰਤਰਾਲੇ ਨੇ ਕਿਹਾ ਹੈ ਕਿ ਓਨਟਾਰੀਓ ਹਾਈਵੇ ਟ੍ਰੈਫਿਕ ਐਕਟ ਦੀ ਧਾਰਾ ਬੱਤੀ ਅਤੇ ਓਨਟਾਰੀਓ ਰੈਗੂਲੇਸ਼ਨ ਤਿੰਨ ਸੌ ਚਾਲੀ ਚੁਰਾਨਵੇਂ ਦੀ ਧਾਰਾ ਪੰਦਰਾਂ ਅਧੀਨ ਇਹ ਕਾਰਵਾਈ ਪੂਰੀ ਤਰ੍ਹਾਂ ਜਾਇਜ਼ ਹੈ। ਇੱਥੇ ਦੱਸਣਾ ਬਣਦਾ ਹੈ ਕਿ ਟਰੱਕ ਡਰਾਈਵਰਾਂ ਨੂੰ ਸਿਰਫ ਟੈਸਟ ਵਾਸਤੇ ਅਦਾਇਗੀ ਨਹੀਂ ਕਰਨੀ ਹੋਵੇਗੀ, ਸਗੋਂ ਰੋਡ ਟੈਸਟ ਵਾਸਤੇ ਆਪਣੇ ਟਰੱਕ ਲਿਆਉਣੇ ਹੋਣਗੇ। ਟੈਸਟ 'ਚ ਅਸਫਲ ਰਹਿਣ ਵਾਲਿਆਂ ਦੇ ਲਾਇਸੈਂਸ ਡਾਊਨਗ੍ਰੇਡ ਕਰ ਦਿੱਤੇ ਜਾਣਗੇ ਤੇ ਉਹ ਟਰੈਕਟਰ ਟ੍ਰੇਲਰ ਚਲਾਉਣ ਦੇ ਹੱਕਦਾਰ ਨਹੀਂ ਰਹਿ ਜਾਣਗੇ। Study Visa ਤੇ ਕੈਨੇਡਾ ਆਏ ਦੋ ਪੰਜਾਬੀ ਨੌਜਵਾਨਾਂ ਨੂੰ ਤਿੰਨ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਸਜ਼ਾ ਖਤਮ ਹੁੰਦਿਆਂ ਹੀ ਇੰਡੀਆ ਡਿਪੋਰਟ ਕਰ ਦਿੱਤਾ ਜਾਵੇਗਾ। ਸਰੀ ਵਿਖੇ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੱਡੇ ਤੜਕੇ ਤਕਰੀਬਨ ਦੋ ਵਜੇ ਵਾਪਰੇ ਜਾਨਲੇਵਾ ਸੜਕ ਹਾਦਸੇ ਦੌਰਾਨ ਬਾਈ ਸਾਲਾ ਗਗਨਪ੍ਰੀਤ ਸਿੰਘ ਤੇ ਜਗਦੀਪ ਸਿੰਘ ਆਪਣੀ ਕਾਰ ਹੇਠ ਫਸੇ ਸ਼ਖਸ ਨੂੰ ਸਵਾ ਕਿਲੋਮੀਟਰ ਤੱਕ ਘੜੀਸ ਕੇ ਲੈ ਗਏ ਤੇ ਫਿਰ ਉਸ ਦੀ ਲਾਸ਼ ਨੂੰ ਇੱਕ ਗਲੀ 'ਚ ਸੁੱਟ ਕੇ ਫਰਾਰ ਹੋ ਗਏ। ਦੋਹਾਂ ਨੇ ਖਤਰਨਾਕ ਡਰਾਈਵਿੰਗ, ਹਾਦਸੇ ਮਗਰੋਂ ਮੌਕੇ ਤੇ ਮੌਜੂਦ ਰਹਿਣ 'ਚ ਅਸਫਲ ਰਹਿਣ ਅਤੇ ਲਾਸ਼ ਖੁਰਦ-ਬੁਰਦ ਕਰਨ ਦੇ ਦੋਸ਼ ਕਬੂਲ ਕਰ ਲਏ ਸਨ। ਗਗਨਪ੍ਰੀਤ ਤੇ ਜਗਦੀਪ ਨਾਲ ਕਾਰ 'ਚ ਇੱਕ ਤੀਜਾ ਨੌਜਵਾਨ ਵੀ ਮੌਜੂਦ ਸੀ, ਜਿਸ ਵਿਰੁੱਧ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ। ਹਾਦਸੇ ਦੇ ਗਵਾਹਾਂ ਨੇ ਅਦਾਲਤ ਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਸ਼ਖਸ ਸੜਕ ਤੇ ਲੰਬਾ ਪਿਆ ਨਜ਼ਰ ਆਇਆ ਤਾਂ ਨੌਂ ਇੱਕ ਇੱਕ ਤੇ ਕਾਲ ਕਰਨ ਲੱਗੇ, ਪਰ ਇਸੇ ਦੌਰਾਨ ਇੱਕ ਮਸਟੈਂਗ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਇਹ ਬੰਦਾ ਮੌਕੇ ਤੋਂ ਗਾਇਬ ਹੋ ਗਿਆ। ਗਵਾਹ ਸਮਝ ਗਏ ਕਿ ਬੰਦਾ ਗੱਡੀ ਹੇਠਾਂ ਫਸ ਗਿਆ ਹੈ ਤੇ ਉਹਨਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਚੀਕਾਂ ਨੌਂ ਇੱਕ ਇੱਕ ਤੇ ਚੱਲ ਰਹੀ ਕਾਲ ਦੌਰਾਨ ਰਿਕਾਰਡ ਹੋ ਗਈਆਂ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਗਗਨਪ੍ਰੀਤ ਅਤੇ ਜਗਦੀਪ ਨੇ ਸਰੀ ਦੀ ਇੱਕ ਸੌ ਬੱਤੀ ਸਟਰੀਟ 'ਚ ਗੱਡੀ ਹੇਠੋਂ ਲਾਸ਼ ਕੱਢਣ ਦਾ ਯਤਨ ਕੀਤਾ, ਪਰ ਨਾਕਾਮ ਰਹੇ। ਇਸ ਮਗਰੋਂ ਉਹ ਗੱਡੀ ਨੂੰ ਇੱਕ ਬੰਦ ਗਲੀ 'ਚ ਲੈ ਗਏ ਤੇ ਕਾਰ ਹੇਠਾਂ ਫਸੀ ਲਾਸ਼ ਨੂੰ ਕੱਢ ਦਿੱਤਾ। ਅਦਾਲਤ 'ਚ ਇੱਕ ਸਰਵੇਲੈਂਸ ਵੀਡੀਓ ਪੇਸ਼ ਕੀਤੀ ਗਈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਗਦੀਪ ਗੱਡੀ ਨੂੰ ਰਿਵਰਸ ਕਰਦਾ ਹੈ, ਜਦਕਿ ਗਗਨਪ੍ਰੀਤ ਲਾਸ਼ ਨੂੰ ਖਿੱਚ ਕੇ ਰੱਖਦਾ ਹੈ ਅਤੇ ਇਸੇ ਦੌਰਾਨ ਲਾਸ਼ ਗੱਡੀ ਤੋਂ ਵੱਖ ਹੋ ਜਾਂਦੀ ਹੈ। ਗਗਨਪ੍ਰੀਤ ਦੇ ਹੱਥ ਤੋਂ ਮਰਨ ਵਾਲੇ ਦਾ ਡੀਐਨਏ ਵੀ ਮਿਲਿਆ। ਸਰਕਾਰੀ ਵਕੀਲ ਨੇ ਕਿਹਾ ਕਿ ਇਸ ਤੋਂ ਘਿਨਾਉਣਾ ਕੁਝ ਨਹੀਂ ਹੋ ਸਕਦਾ ਕਿ ਹਾਦਸੇ ਤੋਂ ਬਾਅਦ ਪੀੜਤ ਦੀ ਮਦਦ ਕਰਨ ਦੀ ਬਜਾਏ ਉਸ ਨੂੰ ਘੜੀਸ-ਘੜੀਸ ਕੇ ਮੌਤ ਦੇ ਦਰਵਾਜ਼ੇ ਤੱਕ ਪਹੁੰਚਾ ਦਿੱਤਾ ਗਿਆ। ਮਰਨ ਵਾਲਾ ਸ਼ਖਸ ਕੈਨੇਡੀਅਨ ਮੂਲ ਬਾਸ਼ਿੰਦਿਆਂ ਨਾਲ ਸੰਬੰਧਿਤ ਸੀ ਤੇ ਉਸ ਨੂੰ ਮੁਕੰਮਲ ਰਸਮਾਂ ਤੋਂ ਬਗੈਰ ਹੀ ਦਫਨ ਕਰ ਦਿੱਤਾ ਗਿਆ। ਅਦਾਲਤੀ ਕਾਰਵਾਈ ਦੌਰਾਨ ਗਗਨਪ੍ਰੀਤ ਨੇ ਕਿਹਾ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਇਰਾਦਾ ਬਿਲਕੁਲ ਨਹੀਂ ਸੀ, ਪਰ ਸਭ ਕੁਝ ਅਚਨਚੇਤ ਵਾਪਰ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਗੱਡੀ ਜਗਦੀਪ ਸਿੰਘ ਦੀ ਸੀ, ਪਰ ਡਰਾਈਵਿੰਗ ਗਗਨਪ੍ਰੀਤ ਕਰ ਰਿਹਾ ਸੀ। ਗਗਨਪ੍ਰੀਤ ਦੇ ਵਕੀਲ ਗਗਨ ਨਾਹਲ ਨੇ ਅਦਾਲਤ 'ਚ ਦਲੀਲ ਦਿੱਤੀ ਕਿ ਉਸ ਦੇ ਮੁਵੱਕਲ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ ਤੇ ਉਹ ਆਪਣਾ ਗੁਨਾਹ ਵੀ ਕਬੂਲ ਕਰ ਚੁੱਕਾ ਹੈ, ਜਿਸ ਦੇ ਮੱਦੇਨਜ਼ਰ ਨਰਮੀ ਵਰਤੀ ਜਾਵੇ। ਦੂਜੇ ਪਾਸੇ ਜਗਦੀਪ ਦੇ ਵਕੀਲ ਨੇ ਕਿਹਾ ਕਿ ਉਸ ਦੇ ਮੁਵੱਕਲ ਨੂੰ ਹਾਦਸੇ ਤੇ ਬੇਹੱਦ ਅਫਸੋਸ ਹੈ ਤੇ ਪਹਿਲਾਂ ਕਦੀ ਵੀ ਉਸ ਤੋਂ ਅਜਿਹਾ ਅਪਰਾਧ ਨਹੀਂ ਹੋਇਆ। ਹੁਣ ਕਿਊਬਿਕ ਦੇ ਰੈਸਟੋਰੈਂਟ ਮਾਲਕ ਉਹਨਾਂ ਲੋਕਾਂ ਤੋਂ ਫੀਸ ਲੈ ਸਕਦੇ ਨੇ ਜੋ ਬੁਕਿੰਗ ਕਰਵਾ ਕੇ ਵੀ ਨਹੀਂ ਆਉਂਦੇ। ਅੱਜ ਤੋਂ ਲਾਗੂ ਹੋਏ ਨਵੇਂ ਨਿਯਮਾਂ ਅਨੁਸਾਰ ਜੇ ਕੋਈ ਵਿਅਕਤੀ ਰੈਸਟੋਰੈਂਟ 'ਚ ਟੇਬਲ ਰਿਜ਼ਰਵ ਕਰਦਾ ਹੈ ਪਰ ਆਉਂਦਾ ਨਹੀਂ, ਤਾਂ ਰੈਸਟੋਰੈਂਟ ਮਾਲਕ ਉਸ ਤੋਂ ਦਸ ਡਾਲਰ ਤੱਕ ਦੀ ਫੀਸ ਲੈ ਸਕਦੇ ਨੇ। ਕਿਊਬਿਕ ਦੇ ਰੈਸਟੋਰੈਂਟ ਮਾਲਕਾਂ ਦੀ ਇੱਕ ਸੰਸਥਾ ਮੁਤਾਬਕ ਹਰ ਸਾਲ ਨਾ ਆਉਣ ਵਾਲੇ ਗਾਹਕਾਂ ਕਾਰਨ ਇੱਕ ਆਮ ਰੈਸਟੋਰੈਂਟ ਨੂੰ ਲਗਭਗ ਉਣੰਜਾ ਹਜ਼ਾਰ ਡਾਲਰ ਦਾ ਨੁਕਸਾਨ ਹੁੰਦਾ ਹੈ। ਕੈਨੇਡਾ ਦੀ ਰੈਸਟੋਰੈਂਟ ਇੰਡਸਟਰੀ ਦੀ ਐਸੋਸੀਏਸ਼ਨ ਅਨੁਸਾਰ ਕਿਊਬਿਕ ਇੱਕੋ ਇੱਕ ਅਜਿਹਾ ਸੂਬਾ ਸੀ ਜਿੱਥੋਂ ਦੇ ਖਪਤਕਾਰ ਸੁਰੱਖਿਆ ਕਾਨੂੰਨ ਰੈਸਟੋਰੈਂਟਾਂ ਨੂੰ ਇਹ ਫੀਸ ਲੈਣ ਤੋਂ ਰੋਕਦੇ ਸਨ। ਹੁਣ ਇਹ ਰੋਕ ਹਟਾ ਲਈ ਗਈ ਹੈ। ਹਾਲਾਂਕਿ ਇਹ ਫੀਸ ਲਗਾਉਣ ਲਈ ਕੁਝ ਨਿਯਮ ਵੀ ਹਨ, ਜਿਵੇਂ ਕਿ ਰੈਸਟੋਰੈਂਟ ਨੂੰ ਗਾਹਕ ਨੂੰ ਰਿਜ਼ਰਵੇਸ਼ਨ ਦੀ ਯਾਦ ਦਿਵਾਉਣੀ ਪਵੇਗੀ, ਗਾਹਕ ਨੂੰ ਬੁਕਿੰਗ ਕੈਂਸਲ ਕਰਨ ਲਈ ਆਸਾਨ ਤਰੀਕਾ ਦਿੱਤਾ ਜਾਣਾ ਚਾਹੀਦਾ ਹੈ। ਫੀਸ ਕੇਵਲ ਉਹਨਾਂ ਗਰੁੱਪਾਂ ਤੇ ਲਾਗੂ ਹੋਵੇਗੀ ਜਿਨ੍ਹਾਂ ਵਿੱਚ ਘੱਟੋ-ਘੱਟ ਦੋ ਵਿਅਕਤੀ ਹੋਣ। ਇਹ ਫੀਸ ਤਦ ਹੀ ਲੱਗ ਸਕਦੀ ਹੈ ਜਦੋਂ ਪੂਰਾ ਗਰੁੱਪ ਹੀ ਨਾ ਆਵੇ। ਕੈਨੇਡਾ 'ਚ ਜਹਾਜ਼ ਹਾਈਜੈਕ ਕਰਨ ਵਾਲੇ ਦੀ ਪਛਾਣ ਜਨਤਕ ਕਰ ਦਿੱਤੀ ਗਈ ਹੈ। ਉਸ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਉੱਤੇ ਉਮਰ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਪੁਲਿਸ ਮੁਤਾਬਕ ਉਨਤਾਲੀ ਸਾਲ ਦੇ ਸ਼ਾਹੀਰ ਕਾਸਿਮ ਨੇ ਵਿਕਟੋਰੀਆ ਫਲਾਈਂਗ ਕਲੱਬ ਤੋਂ ਛੋਟਾ ਜਹਾਜ਼ ਚੋਰੀ ਕੀਤਾ ਤੇ ਕੁਝ ਸਮਾਂ ਹਵਾ 'ਚ ਰਹਿਣ ਮਗਰੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕਰ ਦਿੱਤਾ। ਇਸ ਸਾਰੇ ਘਟਨਾਕ੍ਰਮ ਦੌਰਾਨ ਹਵਾਈ ਅੱਡਾ ਪ੍ਰਬੰਧਕਾਂ ਨੂੰ ਭਾਜੜਾਂ ਪੈ ਗਈਆਂ ਤੇ ਕਾਸਮ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਸੁੱਖ ਦਾ ਸਾਹ ਲਿਆ ਗਿਆ। ਉਧਰ ਪ੍ਰੋਸੀਕਿਊਸ਼ਨ ਸਰਵਿਸ ਆਫ ਕੈਨੇਡਾ ਦਾ ਕਹਿਣਾ ਹੈ ਕਿ ਹਾਈਜੈਕਿੰਗ ਦੇ ਦੋਸ਼ਾਂ 'ਚ ਅੱਤਵਾਦ ਨਾਲ ਸੰਬੰਧਿਤ ਧਾਰਾਵਾਂ ਜੁੜੀਆਂ ਹੁੰਦੀਆਂ ਨੇ। ਮੀਡੀਆ ਰਿਪੋਰਟਸ ਮੁਤਾਬਕ ਕਾਸਿਮ ਅਤੀਤ 'ਚ ਕਲਾਈਮੇਟ ਐਕਟਿਵਿਸਟ ਰਿਹਾ ਹੈ ਤੇ ਦੋ ਹਜ਼ਾਰ ਬਾਰਾਂ 'ਚ ਗਲੋਬਲ ਵਾਰਮਿੰਗ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਇੱਕ ਸਾਈਕਲ ਰੈਲੀ 'ਚ ਸ਼ਾਮਲ ਹੋਇਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਕਾਸਿਮ ਦੀ ਦਿਮਾਗੀ ਹਾਲਤ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਹੀ ਉਸ ਵਿਰੁੱਧ ਮੁਕੱਦਮੇ ਦੀ ਸੁਣਵਾਈ ਸ਼ੁਰੂ ਹੋਵੇਗੀ। ਦੂਜੇ ਪਾਸੇ ਓਨਟਾਰੀਓ ਦੇ ਬ੍ਰੈਂਟਫੋਰਡ ਵਿਖੇ ਅਠਾਈ ਸਾਲ ਦੇ ਅਲਵੀਨ ਅਹਿਮਦ ਨੂੰ ਇਰਾਦਾ ਕਤਲ ਅਤੇ ਸੈਕਸ਼ੂਅਲ ਅਸੌਲਟ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਪੀੜਤਾਂ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ, ਜਿਨ੍ਹਾਂ ਵੱਲੋਂ ਹੁਣ ਤੱਕ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ ਐਤਵਾਰ ਨੂੰ ਸਵੇਰੇ ਤਕਰੀਬਨ ਦਸ ਵੱਜ ਕੇ ਪੰਦਰਾਂ ਮਿੰਟ ਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਇੱਕ ਅਫਸਰ ਨੂੰ ਇੱਕ ਔਰਤ ਹਾਈਵੇ ਚਾਰ ਸੌ ਤਿੰਨ ਨੇੜੇ ਗੰਭੀਰ ਹਾਲਤ 'ਚ ਜ਼ਖਮੀ ਮਿਲੀ।
ਔਰਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਹੁਣ ਉਸ ਨੂੰ ਛੁੱਟੀ ਮਿਲ ਚੁੱਕੀ ਹੈ। ਮਾਮਲੇ ਦੀ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਕੁਈਨ ਸਟਰੀਟ ਨੇੜੇ ਇੱਕ ਸ਼ਖਸ ਨੇ ਔਰਤ ਨੂੰ ਆਪਣੀ ਗੱਡੀ 'ਚ ਬਿਠਾਇਆ ਤੇ ਵਾਰਦਾਤ ਵਾਲੀ ਥਾਂ ਤੇ ਲੈ ਗਿਆ। ਔਰਤ ਉੱਤੇ ਹਮਲਾ ਕਰਦਿਆਂ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਆਪਣੀ ਗੱਡੀ 'ਚ ਫਰਾਰ ਹੋ ਗਿਆ। ਇਹ ਗੱਡੀ ਬਾਅਦ 'ਚ ਬ੍ਰੈਂਟਫੋਰਡ ਦੇ ਬਾਹਰੀ ਇਲਾਕੇ 'ਚ ਮਿਲੀ। ਸ਼ੱਕੀ ਦੀ ਭਾਲ ਕਰਦਿਆਂ ਪੁਲਿਸ ਨੇ ਅਲਵੀਨ ਅਹਿਮਦ ਨੂੰ ਕਾਬੂ ਕਰ ਲਿਆ ਤੇ ਇਰਾਦਾ ਕਤਲ, ਹਥਿਆਰ ਨਾਲ ਹਮਲਾ ਕਰਨ, ਅਗਵਾ ਕਰਨ ਤੇ ਸੈਕਸ਼ੂਅਲ ਅਸੌਲਟ ਦੇ ਦੋਸ਼ ਆਇਦ ਕਰ ਦਿੱਤੇ। ਪੁਲਿਸ ਵੱਲੋਂ ਸ਼ੱਕੀ ਦੀ ਤਸਵੀਰ ਜਨਤਕ ਕੀਤੀ ਗਈ ਹੈ ਤਾਂ ਜੋ ਹੋਰ ਪੀੜਤ ਹੋਣ ਦੀ ਸੂਰਤ 'ਚ ਪਛਾਣ ਕੀਤੀ ਜਾ ਸਕੇ। ਬ੍ਰੈਂਟਫੋਰਡ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਸ਼ੱਕੀ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ ਪੰਜ ਇੱਕ ਨੌਂ, ਸੱਤ ਪੰਜ ਛੇ, ਸੱਤ ਜ਼ੀਰੋ ਪੰਜ ਜ਼ੀਰੋ ਤੇ ਕਾਲ ਕੀਤੀ ਜਾਵੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਕ੍ਰਾਈਮ ਸਟਾਪਰਸ ਦੇ ਨਾਲ ਪੰਜ ਇੱਕ ਨੌਂ, ਸੱਤ ਪੰਜ ਜ਼ੀਰੋ, ਅੱਠ ਚਾਰ ਸੱਤ ਸੱਤ ਤੇ ਸੰਪਰਕ ਕੀਤਾ ਜਾ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਸ਼ਹਿਰ 'ਚ ਵਾਪਰੀ ਗੋਲੀਬਾਰੀ ਦੀ ਘਟਨਾ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਇਹ ਘਟਨਾ ਰੋਡ ਰੇਜ ਨਾਲ ਜੁੜੀ ਹੋ ਸਕਦੀ ਹੈ। ਪੁਲਿਸ ਨੇ ਦੱਸਿਆ ਕਿ ਮੰਗਲਵਾਰ ਰਾਤ ਇੱਕ ਵਜੇ ਦੇ ਕਰੀਬ ਨਿਊਟਨ ਇਲਾਕੇ 'ਚ ਚੁਰਾਸੀ ਐਵਨਿਊ ਅਤੇ ਇੱਕ ਸੌ ਚਾਲੀ ਸਟਰੀਟ ਦੇ ਨੇੜੇ ਇੱਕ ਕਾਰ 'ਚ ਚਾਰ ਵਿਅਕਤੀ ਪੂਰਬ ਵੱਲ ਨੂੰ ਜਾ ਰਹੇ ਸਨ। ਉਹਨਾਂ ਦੀ ਕਾਰ ਦੇ ਕੋਲ ਇੱਕ ਚਿੱਟੀ ਟੈਸਲਾ ਆਈ, ਜਿਸ ਦੀ ਨੰਬਰ ਪਲੇਟ ਓਨਟਾਰੀਓ ਦੀ ਸੀ। ਉਸ ਟੈਸਲਾ ਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ। ਉਹਨਾਂ ਤਿੰਨ ਵਿਅਕਤੀਆਂ ਨੇ ਚੱਲਦੀ ਕਾਰ 'ਚ ਬੈਠੇ ਚਾਰ ਲੋਕਾਂ ਤੇ ਗੋਲੀਆਂ ਚਲਾਈਆਂ। ਗੋਲੀਬਾਰੀ ਤੋਂ ਬਾਅਦ ਟੈਸਲਾ ਸਵਾਰ ਤਿੰਨੇ ਸ਼ੱਕੀ ਮੌਕੇ ਤੋਂ ਫਰਾਰ ਹੋ ਗਏ। ਚਾਰ ਲੋਕਾਂ 'ਚੋਂ ਤਿੰਨ ਨੂੰ ਗੋਲੀ ਲੱਗੀ, ਪਰ ਉਹਨਾਂ ਦੇ ਜ਼ਖਮ ਜਾਨਲੇਵਾ ਨਹੀਂ ਸਨ। ਉਹਨਾਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਦਾ ਮਕਸਦ ਅਜੇ ਵੀ ਜਾਂਚ ਅਧੀਨ ਹੈ। ਹਾਲਾਂਕਿ ਇਹ ਰੋਡ ਰੇਜ ਦੀ ਘਟਨਾ ਨਾਲ ਜੁੜਿਆ ਜਾਪਦਾ ਹੈ। ਰੋਡ ਰੇਜ ਦਾ ਮਤਲਬ ਹੁੰਦਾ ਹੈ ਕਿ ਜਦੋਂ ਇੱਕ ਵਾਹਨ ਚਾਲਕ ਦਾ ਗੁੱਸਾ ਦੂਜੇ ਚਾਲਕ ਉੱਪਰ ਉਤਰਦਾ ਹੈ। ਇਸ ਵਿੱਚ ਕਿਸੇ ਵਾਹਨ ਚਾਲਕ ਨੂੰ ਕੁੱਟਣਾ, ਚੀਕਣਾ, ਚਿੱਲਾਉਣਾ, ਗਲਤ ਇਸ਼ਾਰੇ ਕਰਨਾ ਜਾਂ ਪਾਰਕਿੰਗ ਦੀ ਥਾਂ ਘੇਰਨਾ ਸ਼ਾਮਲ ਹੋ ਸਕਦਾ ਹੈ। ਪੁਲਿਸ ਅਨੁਸਾਰ ਇਸ ਮਾਮਲੇ ਦੇ ਤਿੰਨ ਸ਼ੱਕੀ ਸਾਊਥ ਏਸ਼ੀਅਨ ਮੂਲ ਦੇ ਵਿਅਕਤੀ ਨੇ। ਜੇ ਕਿਸੇ ਨੇ ਇਹ ਘਟਨਾ ਦੇਖੀ ਹੋਵੇ ਜਾਂ ਕਿਸੇ ਕੋਲ ਕੋਈ ਵੀ ਜਾਣਕਾਰੀ, ਸੀਸੀਟੀਵੀ ਫੁਟੇਜ ਜਾਂ ਡੈਸ਼ ਕੈਮ ਵੀਡੀਓ ਹੋਵੇ ਤਾਂ ਉਹ ਸਰੀ ਪੁਲਿਸ ਨੂੰ ਛੇ ਜ਼ੀਰੋ ਚਾਰ, ਪੰਜ ਨੌਂ ਨੌਂ, ਜ਼ੀਰੋ ਪੰਜ ਜ਼ੀਰੋ ਦੋ ਨੰਬਰ ਤੇ ਸੰਪਰਕ ਕਰਕੇ ਫਾਈਲ ਨੰਬਰ ਦੋ ਜ਼ੀਰੋ ਦੋ ਪੰਜ ਪੰਜ ਅੱਠ ਸੱਤ ਦੋ ਚਾਰ ਦੱਸ ਕੇ ਜਾਣਕਾਰੀ ਦੇ ਸਕਦਾ ਹੈ। ਮਾਨਸਾ ਦੇ ਨੌਜਵਾਨ ਦੀ ਕੈਨੇਡਾ ਦੇ ਦਰਿਆ 'ਚ ਡੁੱਬਣ ਕਾਰਨ ਮੌਤ ਹੋ ਗਈ। ਨੌਜਵਾਨ ਜਤਿਨ ਗਰਗ ਗਿਆਰਾਂ ਮਹੀਨੇ ਪਹਿਲਾਂ ਹੀ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਗਿਆ ਸੀ। ਵਾਲੀਬਾਲ ਖੇਡਦਿਆਂ ਦਰਿਆ 'ਚ ਡੁੱਬਣ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਇਹ ਹਾਦਸਾ ਉਦੋਂ ਵਾਪਰਿਆ ਜਦੋਂ ਉਹ ਦਰਿਆ ਦੇ ਵਿੱਚੋਂ ਵਾਲੀਬਾਲ ਚੁੱਕ ਰਿਹਾ ਸੀ। ਹਾਲਾਂਕਿ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਲਗਾਤਾਰ ਭਾਲ ਕੀਤੀ ਗਈ ਤੇ ਇੱਕ ਹਫ਼ਤੇ ਬਾਅਦ ਪੁਲਿਸ ਨੂੰ ਨੌਜਵਾਨ ਦੀ ਲਾਸ਼ ਚਾਰ ਕਿਲੋਮੀਟਰ ਦੂਰ ਦਰਿਆ 'ਚੋਂ ਮਿਲੀ।
ਪੁਲਿਸ ਵੱਲੋਂ ਜਤਿਨ ਦੀ ਮੌਤ ਬਾਰੇ ਪਰਿਵਾਰ ਨੂੰ ਇਤਲਾਹ ਦਿੱਤੀ ਤਾਂ ਪਰਿਵਾਰ ਤੇ ਪਿੰਡ 'ਚ ਸੋਗ ਦਾ ਮਾਹੌਲ ਬਣ ਗਿਆ। ਮਾਪਿਆਂ ਨੇ ਸਰਕਾਰ ਤੋਂ ਜਤਿਨ ਦੀ ਦੇਹ ਵਾਪਸ ਲਿਆਉਣ ਦੀ ਅਪੀਲ ਕੀਤੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਤਿਨ ਕੈਨੇਡਾ ਜਾਣ ਤੋਂ ਪਹਿਲਾਂ ਗੁੜਗਾਂਵ 'ਚੋਂ ਇੰਜੀਨੀਅਰ ਦੀ ਨੌਕਰੀ ਕਰਦਾ ਸੀ, ਜਿਸ ਤੋਂ ਬਾਅਦ ਉਹ ਵਧੇਰੇ ਪੜ੍ਹਾਈ ਕਰਨ ਕੈਨੇਡਾ ਚਲਾ ਗਿਆ। ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਤਿਨ ਆਪਣੇ ਸਾਥੀਆਂ ਨਾਲ ਕੈਨੇਡਾ ਦੇ ਓਵਰਲੈਂਜ ਪਾਰਕ 'ਚ ਵਾਲੀਬਾਲ ਖੇਡ ਰਿਹਾ ਸੀ ਤੇ ਅਚਾਨਕ ਵਾਲੀਬਾਲ ਦਰਿਆ ਕਿਨਾਰੇ ਡਿੱਗ ਪਈ। ਜਦੋਂ ਜਤਿਨ ਨੇ ਵਾਲੀਬਾਲ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਦਰਿਆ 'ਚ ਰੁੜ ਗਿਆ। ਉਸ ਦੇ ਸਾਥੀਆਂ ਨੇ ਜਤਿਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਦੇ ਤੇਜ਼ ਵਹਾਅ ਕਰਕੇ ਅੱਗੇ ਰੁੜ ਗਿਆ। ਹਾਲਾਂਕਿ ਲਗਾਤਾਰ ਜਾਂਚ ਕਰਨ ਤੋਂ ਬਾਅਦ ਕਰੀਬ ਇੱਕ ਹਫ਼ਤੇ ਬਾਅਦ ਲਾਸ਼ ਦੂਰ ਮੈਕਰਬਰ ਆਈਲੈਂਡ ਪਾਰਕ ਨੇੜਿਓਂ ਦਰਿਆ 'ਚੋਂ ਮਿਲੀ। ਮਾਨਸਾ ਦਾ ਜੰਮਪਲ ਜਤਿਨ ਗਰਗ ਕੈਪਲੂਪਸ ਦੀ ਥੌਂਪਸਨ ਯੂਨੀਵਰਸਿਟੀ 'ਚ ਚੇਨ ਮੈਨੇਜਮੈਂਟ ਮਾਸਟਰ ਡਿਗਰੀ ਦੀ ਪੜ੍ਹਾਈ ਕਰ ਰਿਹਾ ਸੀ। ਉਹ ਯੂਨੀਵਰਸਿਟੀ 'ਚ ਆਪਣੇ ਗਰੁੱਪ ਦੇ ਵਿਦਿਆਰਥੀਆਂ ਦਾ ਪ੍ਰਧਾਨ ਵੀ ਸੀ। ਹਾਲਾਂਕਿ ਦੇਹ ਨੂੰ ਵਤਨ ਵਾਪਸ ਲਿਆਉਣ ਦੀ ਕਵਾਇਦ ਜਾਰੀ ਹੈ। ਜਤਿਨ ਦੇ ਚਾਚੇ ਨੇ ਦੱਸਿਆ ਕਿ ਜਤਿਨ ਗਰਗ ਦੇ ਪਿਤਾ ਧਰਮਪਾਲ ਮਾਨਸਾ ਦੇ ਰਹਿਣ ਵਾਲੇ ਸਨ ਤੇ ਦੋ ਹਜ਼ਾਰ ਚਾਰ ਤੋਂ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਨੇ। ਹਾਲਾਂਕਿ ਜਤਿਨ ਦਾ ਅੰਤਿਮ ਸੰਸਕਾਰ ਮਾਨਸਾ 'ਚ ਹੀ ਕੀਤਾ ਜਾਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ ਤਹਿਤ ਭੇਜੇ ਜਾਣਗੇ ਸੱਦੇ, ਇਸ ਸ਼੍ਰੇਣੀ 'ਚ ਨਵੀਆਂ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਕਾਰਨੀ ਨੇ ਸਟੀਲ ਉਦਯੋਗ ਦੀ ਮਦਦ ਲਈ ਐਲਾਨੇ ਉਪਾਅ, ਗੈਰ ਅਮਰੀਕੀ ਸਟੀਲ ਆਯਾਤ ਘਟਾਉਣ ਦਾ ਕੀਤਾ ਵਾਅਦਾ। ਸਰਕਾਰੀ ਹੁਕਮ ਨੇ ਕਸੂਤੇ ਫਸਾਏ ਪੰਜਾਬੀ ਟਰੱਕ ਡਰਾਈਵਰ, ਉਨਟਾਰੀਓ ਸਰਕਾਰ ਨੇ ਮੁੜ ਟੈਸਟ ਦੇਣ ਦੀ ਦਿੱਤੀ ਹਦਾਇਤ। ਹਾਦਸੇ ਦੇ ਦੋਸ਼ੀ ਦੋ ਪੰਜਾਬੀ ਸਟੂਡੈਂਟਸ ਨੂੰ ਤਿੰਨ ਸਾਲ ਦੀ ਕੈਦ, ਸਜ਼ਾ ਖਤਮ ਹੋਣ ਤੋਂ ਬਾਅਦ ਇੰਡੀਆ ਕੀਤੇ ਜਾਣਗੇ ਡਿਪੋਰਟ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.